ਅੱਛਾ ਮਲਕੀਤ ਜੀ, ਜਿਵੇਂ ਤੁਸੀਂ ਦੱਸਿਆ ਹੈ ਕਿ ਬਹੁ ਗਿਣਤੀ ਲੋਕ ਜਿਹੜੇ punjab ਤੋਂ ਜਾਂ ਇੰਡੀਆ ਤੋਂ ਇੱਥੇ ਆਉਂਦੇ ਆ ਤੇ ਉਹ ਆ ਕੇ ਤੁਹਾਡੇ ਕੋਲੋਂ ਮੁੜ ਕੇ ਲੈਂਗੁਏਜ ਦੀ ਜਾਣਕਾਰੀ ਹਾਸਲ ਕਰਦੇ ਆ ਤੇ ਉਹ ਸਰਟੀਫਿਕੇਸ਼ਨ ਉਹਨਾਂ ਦੀ ਹੁੰਦੀ ਹੈ।
ਬਿਲਕੁਲ।
ਤੁਸੀਂ punjab ਦੇ ਵਿੱਚ ਆਪਣੀ ਮੋਬਾਈਲ ਐਪਲੀਕੇਸ਼ਨ ਦੀ ਅਵੇਲੇਬਿਲਟੀ, ਚਲੋ ਅਵੇਲੇਬਿਲਟੀ ਤਾਂ ਫੋਨਾਂ ਤੇ ਹੈ ਹੀ ਆ, ਬਟ ਪ੍ਰਚਾਰ ਕਿਉਂ ਨਹੀਂ ਹੈ?
ਬਿਲਕੁਲ।
punjab ਦੇ ਵਿੱਚ ਤੁਸੀਂ ਕਿਉਂ ਨਹੀਂ ਮੂਵ ਕਰ ਰਹੇ? ਉੱਥੇ ਤੁਹਾਡਾ ਕੋਈ ਆਫਿਸ ਕਿਉਂ ਨਹੀਂ ਹੈ? ਇਹਦੀ ਵਜ੍ਹਾ ਕੀ ਹੈ ਜਾਂ ਤੁਹਾਡੀ ਕੋਈ ਪਲੈਨਿੰਗ ਹੈ?
ਬਿਲਕੁਲ ਭਾਜੀ, ਦੇਖੋ, ਅਸੀਂ ਨਾ ਬੜੇ ਔਖੇ ਦੌਰ ਤੋਂ ਨਿਕਲ ਕੇ ਆਏ ਹਾਂ। ਇਟਲੀ 'ਚ ਤਾਂ ਹੁਣ ਅਸੀਂ ਆਲਮੋਸਟ ਹਰ ਕੋਨੇ 'ਚ ਪਹੁੰਚ ਗਏ ਹਾਂ।
ਹੂੰ
punjab ਤੋਂ 900, 950 ਸਟੂਡੈਂਟ ਆਨਲਾਈਨ ਪੜ੍ਹਦਾ ਹੈਗਾ ਆ।
ਹੂੰ
ਅਸੀਂ ਸਰ ਇਸ ਸਾਲ ਤੋਂ ਅਸੀਂ ਇੰਡੀਆ ਵਿੱਚ ਆਪਣੇ ਨਵੇਂ ਸੈਂਟਰ ਖੋਲ੍ਹਣ ਜਾ ਰਹੇ ਹਾਂ।
ਠੀਕ ਹੈ।
ਉਹ ਸੈਂਟਰ ਵਿੱਚ ਅਸੀਂ ਇੰਡੀਆ ਵਿੱਚ ਹੀ ਉਹਨਾਂ ਨੂੰ ਜਿਹੜੀ ਇਟਲੀ 'ਚ ਜਾਣਕਾਰੀ ਹੈ, ਉਹ ਇੰਡੀਆ ਵਿੱਚ ਪ੍ਰੋਵਾਈਡ ਕਰਾਂਗੇ।
ਠੀਕ ਹੈ।
ਉਹਨਾਂ ਦੇ ਸਕਿੱਲ ਨੂੰ ਲੈ ਕੇ ਉਹਨਾਂ ਨੂੰ ਕਿਹੜੀ ਤਿਆਰੀ ਕਰਾਈਏ, ਉਹਨਾਂ ਨੂੰ A1, A2, B1 ਦੀ ਸਰਟੀਫਿਕੇਟ ਕਰਾਈਏ, ਤਾਂ ਕਿ ਬੰਦਾ ਏਅਰਪੋਰਟ ਤੋਂ ਉਤਰੇ, ਉਹਦੇ ਜਿਹੜਾ ਰਿਜ਼ਿਊਮ ਹੁੰਦਾ ਏ ਉਹ ਭਰਪੂਰ ਹੋਏ, ਉਹਦੇ 'ਚ 7-8 ਕੋਰਸ ਕਰਾਏ ਹੋਣ, ਤਾਂ ਕਿ ਕਿੱਥੇ ਉਹਨੇ ਸਾਈਕਲ ਤੋਂ ਸ਼ੁਰੂ ਕਰਨੀ ਜ਼ਿੰਦਗੀ ਤੇ ਕਿੱਥੇ ਜਾ ਕੇ ਉਹਨੇ ਟਰੱਕ 'ਤੇ ਚੜ੍ਹ ਜਾਣਾ।
ਠੀਕ ਹੈ।